ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਅ, ਸਾਰਿਆਂ ਨੂੰ। ਦੋਸਤੋ, ਅੱਜ ਸਾਡੇ ਲਈ ਬੜਾ ਸੁਭਾਖਾ ਮੌਕਾ ਹੈ ਕਿ ਸਾਡੇ ਪਿੰਡ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਜਿਹੜਾ ਕੋਈ ਡਿਸਪੈਂਸਰੀ ਨਹੀਂ ਸੀ ਤੇ ਉਹਦੀ ਡਿਸਪੈਂਸਰੀ ਦੀ ਅੱਜ ਸ਼ੁਭ ਸ਼ੁਰੂਆਤ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਜਿਹੜੇ ਨੇ, ਉਹਨਾਂ ਦੇ ਵੱਲੋਂ ਅੱਜ ਸ਼ੁਭ ਸ਼ੁਰੂਆਤ ਜਿਹੜੀ ਆ ਉਹ ਕੀਤੀ ਗਈ ਆ। ਪਹਿਲਾਂ ਇਹ ਵਾਲਾ ਜਿਹੜਾ ਸਿਹਤ ਕੇਂਦਰ ਸੀ, ਉਹ ਪਿੰਡ ਦੇ ਪੰਚਾਇਤ ਘਰ ਦੇ ਵਿੱਚ ਚੱਲਦਾ ਸੀ, ਜਿਹਦੀ ਹਾਲਤ ਬਹੁਤ ਜ਼ਿਆਦਾ ਖਸਤਾ ਸੀ। ਛੱਤ ਲਗਭਗ ਡਿੱਗ ਰਹੀ ਸੀ, ਲੈਂਟਰ ਤੋਂ ਅ, ਚੇਪੜੀਆਂ ਬਣ ਬਣ ਕੇ ਥੱਲੇ ਜਿਹੜਾ ਉਹ ਡਿੱਗ ਰਿਹਾ ਸੀ। ਬੜਾ ਖਤਰਨਾਕ ਜਿਹਾ ਮਾਹੌਲ ਸੀ। ਖੈਰ, ਨੈਸ਼ਨਲ ਰੂਰਲ ਹੈਲਥ ਮਿਸ਼ਨ ਦੇ ਤਹਿਤ ਬਿਲਡਿੰਗ ਬਣੀ, ਜਿਹਦਾ ਉਦਘਾਟਨ ਅੱਜ ਮੰਤਰੀ ਸਾਹਿਬ ਦੇ ਵੱਲੋਂ ਕੀਤਾ ਗਿਆ। ਪਿਛਲੇ ਕਾਫੀ ਸਮੇਂ ਤੋਂ, ਤਕਰੀਬਨ ਸੱਤ ਕੁ ਮਹੀਨਿਆਂ ਤੋਂ ਇਸ ਬਿਲਡਿੰਗ ਨੂੰ ਬਣਾਉਣ ਲਈ ਸਾਡੀਆਂ ਦੋਨੇ ਗ੍ਰਾਮ ਪੰਚਾਇਤਾਂ, ਗ੍ਰਾਮ ਪੰਚਾਇਤ ਧਰਦਿਓ ਅਤੇ ਗ੍ਰਾਮ ਪੰਚਾਇਤ ਧਰਦਿਓ ਸਰਦਾਰਾਂ ਦੇ ਵੱਲੋਂ ਲਗਾਤਾਰ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾਂਦੀ ਰਹੀ ਤੇ ਦਾਸ ਦੇ ਵੱਲੋਂ ਵੀ ਇੱਧਰ ਧਰਦਿਓ ਸਰਦਾਰਾਂ ਦੇ ਟੀਮ ਦੇ ਵਿੱਚ ਕੰਮ ਕਰਨ ਦੇ ਅ, ਤੌਰ ਤੇ ਲਗਾਤਾਰ ਉਸ ਬਿਲਡਿੰਗ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਰਿਹਾ, ਕਿਉਂਕਿ ਉੱਥੇ ਸੁਪਰਵਿਜ਼ਨ ਜਿਹੜੀ ਆ ਸਾਡੀਆਂ ਦੋਨਾਂ ਪੰਚਾਇਤਾਂ ਦੀ ਲਗਾਤਾਰ ਰਹੀ ਆ। ਤੇ ਅ, ਅਕਸਰ ਉਦੋਂ ਬੜਾ ਅ, ਖੁਸ਼ੀ ਦਾ ਰੌਂ ਹੁੰਦਾ ਜਦੋਂ ਕਿਤੇ ਆਪਾਂ ਆਪਣੀ ਮਿਹਨਤ ਦੇ ਨਾਲ ਹੱਥੀਂ ਅ, ਅਗਵਾਈ ਕਰਕੇ ਜਾਂ ਹੱਥੀਂ ਆਪਾਂ ਕਿਸੇ ਚੀਜ਼ ਨੂੰ ਉਸਾਰਦੇ ਹਾਂ। ਜਿਵੇਂ ਕੋਈ ਇੱਕ ਛੋਟੀ ਜਿਹੀ ਇੱਕ ਐਗਜ਼ਾਮਪਲ ਲੈ ਲੈਂਦੇ ਹਾਂ ਵੀ ਆਪਾਂ ਜਦੋਂ ਘਰ ਵੀ ਬਣਾਉਂਦੇ ਹਾਂ ਤੇ ਜਦੋਂ ਘਰ ਬਣਾਉਂਦੇ ਹਾਂ, ਉਹਨੂੰ ਘਰ ਨੂੰ ਬਣਾਉਂਦਿਆਂ ਸਮਾਂ ਲੱਗਦਾ, ਤੇ ਜਦੋਂ ਆਪਾਂ ਉਹਦਾ ਗ੍ਰਹਿ ਪ੍ਰਵੇਸ਼ ਕਰਦੇ ਹਾਂ, ਰੱਬ ਦਾ ਨਾਂ ਲੈਂਦੇ ਹਾਂ, ਆਪਾਂ ਆਪਣੇ ਇਸ਼ਟ ਨੂੰ ਧਿਆ ਕੇ ਉੱਥੇ ਜਦੋਂ ਗ੍ਰਹਿ ਪ੍ਰਵੇਸ਼ ਕਰਦੇ ਹਾਂ ਤਾਂ ਉਹ ਵੱਖਰਾ ਇੱਕ ਸਕੂਨ ਇਨਸਾਨ ਨੂੰ ਮਿਲਦਾ ਹੈ। ਪਰ ਅੱਜ ਜਦੋਂ ਉਸ ਬਿਲਡਿੰਗ ਦਾ ਉਦਘਾਟਨ ਹੋ ਰਿਹਾ ਸੀ, ਅ, ਮੇਰੀ ਵੀ ਪੰਚਾਇਤ ਜਿਹੜੀ ਆ ਉਹ ਲਗਾਤਾਰ ਉਹ ਦੋਨਾਂ ਹੀ ਪੰਚਾਇਤਾਂ, ਮੈਂ ਤੁਹਾਨੂੰ ਕਿਹਾ, ਰਲ ਕੇ ਇਹਨਾਂ ਟੀਮਾਂ ਨੇ ਕੰਮ ਕੀਤਾ। ਮੇਰੇ ਵਾਲੀ ਪੰਚਾਇਤ ਧਰਦਿਓ ਸਰਦਾਰਾਂ ਵਾਲੀ ਸਾਈਡ ਦੀ ਪੰਚਾਇਤ ਜਿਹੜੀ ਆ, ਇਹਦੇ ਵੀ ਅ, ਜਿਹੜੇ ਉਹ ਅਗਲੇ ਬੰਨੇ ਮਿਸਤਰੀ ਭਰਾ ਵਾ, ਭਾਵੇਂ ਉਹ ਅ, ਨਿਰਮਲ ਭਾਜੀ ਹੋ ਗਏ ਜਾਂ ਜਿੰਨੀ ਵੀ ਸਾਡੀ ਟੀਮ ਹੋ ਗਈ ਸਾਰੀ ਨੇ, ਉਧਰੋਂ ਕੁਲਵੰਤ ਸਿੰਘ ਹੋ ਗਿਆ ਜਾਂ ਜਿੰਨੀ ਵੀ ਉਧਰਲੀ ਪੰਚਾਇਤ ਦੀ ਟੀਮ ਹੋ ਗਈ, ਦੋਨਾਂ ਟੀਮਾਂ ਨੇ ਰਲ ਕੇ ਉਸ ਬਿਲਡਿੰਗ ਦੇ ਉੱਤੇ ਕੰਮ ਕੀਤਾ। ਤੇ ਜਦੋਂ ਆਪਾਂ ਘਰ ਦਾ ਮਹੂਰਤ ਕਰਦੇ ਹਾਂ ਤਾਂ ਘਰ ਦਾ ਮੁਖੀ ਜਿਹੜਾ ਵਾ ਉਹਦੇ ਮੂੰਹ 'ਤੇ ਮਤਲਬ ਵੀ ਚਮਕ ਦਮਕ ਹੁੰਦੀ ਆ ਵੀ ਅੱਜ ਆਪਾਂ ਆਪਣੇ ਘਰ ਦੇ ਵਿੱਚ ਜਾਣਾ, ਆਪਣੇ ਘਰ ਦੇ ਵਿੱਚ ਪ੍ਰਵੇਸ਼ ਕਰਨਾ। ਇਸੇ ਤਰੀਕੇ ਦੇ ਨਾਲ ਉਹ ਵੀ ਬਿਲਡਿੰਗ ਜਿਹੜੀ ਆ ਉਹਦੇ 'ਤੇ ਲੰਮਾ ਸੰਘਰਸ਼ ਚੱਲਿਆ ਸਾਡਾ। ਤਕਰੀਬਨ ਤੁਸੀਂ ਸਭ ਤੋਂ ਇਹ ਲਾ ਲਓ ਵੀ ਉਹਨੂੰ ਪਹਿਲਾਂ ਪਾਸ ਕਰਵਾਉਣਾ, ਉਹਦੇ ਬਜਟ ਪਾਸ ਕਰਵਾਉਣਾ, ਉਹਦਾ ਫੰਡ ਅਰੇਂਜ ਕਰਨੇ, ਉਹ ਤੋਂ ਬਾਅਦ ਉਹਨੂੰ ਨੀਹਾਂ ਦੀ ਪੁਟਾਈ ਤੋਂ ਲੈ ਕੇ ਲੈਂਟਰ ਪਾਉਣ ਤੱਕ, ਉਹ ਤੋਂ ਬਾਅਦ ਪਲਸਤਰ ਹੋਣਾ, ਖਿੜਕੀਆਂ ਲੱਗਣੀਆਂ, ਪੇਂਟ ਲਗਾਉਣਾ, ਟਾਈਲਾਂ ਲੱਗਣੀਆਂ, ਸਾਰਾ ਕੁਛ ਅਸੀਂ ਆਪਣੇ ਹੱਥੀਂ ਕੀਤਾ। ਤੇ ਅੱਜ ਉੱਥੇ ਜਾਣਾ ਨਸੀਬ ਨਹੀਂ ਹੋਇਆ, ਭਾਵੇਂ ਕਿ ਘਰੇ ਬੈਠੇ ਸੀ ਪਰ ਜਾਣਾ ਨਸੀਬ ਅੱਜ ਉੱਥੇ ਨਹੀਂ ਹੋਇਆ। ਨਸੀਬ ਕਿਉਂ ਨਹੀਂ ਹੋਇਆ? ਇਸੇ ਕਰਕੇ ਕਿ ਉੱਥੇ ਸਾਡੇ ਮੰਤਰੀ ਸਾਹਿਬ ਨੇ ਆਉਣਾ ਹੈ। ਮਨ ਨਹੀਂ ਕੀਤਾ, ਮਨ ਨਹੀਂ ਕੀਤਾ ਜਾਣ ਨੂੰ ਉੱਥੇ। ਮਨ ਕਿਉਂ ਨਹੀਂ ਕੀਤਾ? ਕਿਉਂਕਿ ਸਾਡੇ ਕਿਸੇ ਵੇਲੇ ਬਹੁਤ ਵਧੀਆ ਸੰਬੰਧ ਸੀ ਈਟੀਓ ਸਾਹਿਬ ਦੇ ਨਾਲ। ਜੇ ਕਹਿ ਲਓ ਵੀ ਹਲਕੇ ਦੇ ਵਿੱਚ ਜਿਸ ਕੋ ਸਭ ਤੋਂ ਨੇੜੂ ਤੇ ਉਹ ਦਾਸ ਸੀ, ਦਾਸ ਦੀ ਟੀਮ ਸੀ। ਪਰ ਮਾਹੌਲ ਕੁਝ ਇੱਦਾਂ ਦਾ ਬਣ ਗਿਆ ਕਿ ਪਿਛਲੇ ਲੰਮੇ ਸਮੇਂ ਤੋਂ ਸਾਡੇ ਐਨਵਾਇਰਮੈਂਟ ਰਿਲੇਟਡ ਇਸ਼ੂਜ਼ ਜਿਹੜੇ ਨੇ, ਜਿਨ੍ਹਾਂ ਉਹਨਾਂ ਕਾਰਨਾਂ ਦੇ ਉੱਤੇ ਜਿਨ੍ਹਾਂ ਕਾਰਨਾਂ ਦੇ ਉੱਤੇ ਆਪਾਂ ਸੱਤਾ ਦੇ ਵਿੱਚ ਆਏ, ਜਿਨ੍ਹਾਂ ਕਾਰਨਾਂ ਨੂੰ ਲੈ ਕੇ ਆਪਾਂ ਉਭਾਰਿਆ, ਇਹ ਕਿਹਾ ਕਿ ਇੱਥੇ ਲੋਕ ਬਹੁਤ ਪੀੜਤ ਨੇ, ਜਿਨ੍ਹਾਂ ਦਾ ਹਵਾ ਇਹਨਾਂ ਦਾ ਹਵਾ ਇਹਨਾਂ ਦਾ ਪਾਣੀ ਖਰਾਬ ਹੈ, ਇਹਨਾਂ ਦੀ ਹਵਾ ਖਰਾਬ ਹੈ, ਪਿੰਡ ਬੁੱਟਰ ਸਿਵੀਆਂ ਨੂੰ ਜਾਣ ਵਾਲਾ ਰਸਤਾ ਖਰਾਬ ਹੈ। ਇਹਨਾਂ ਇਸ਼ੂਜ਼ ਦੇ ਉੱਤੇ ਜਿਹੜਾ ਵਾ ਲਗਾਤਾਰ ਸਾਡੇ ਵੱਡੇ ਵੀਰ ਸਰਦਾਰ ਹਰਭਜਨ ਸਿੰਘ ਈਟੀਓ ਉਹ ਗੱਲ ਕਰਦੇ ਰਹੇ ਇਸ ਇਲਾਕੇ ਦੇ ਵਿੱਚ। ਉਸ ਤੋਂ ਬਾਅਦ ਜਦੋਂ ਆਪਾਂ ਜਿੱਤ ਜਾਂਦੇ ਹਾਂ, ਜਿੱਤਣ ਤੋਂ ਬਾਅਦ ਆਪਾਂ ਕੈਬਨਿਟ ਦੇ ਵਿੱਚ ਵਜ਼ੀਰ ਵੀ ਬਣ ਜਾਂਦੇ ਹਾਂ, ਤਾਂ ਮੈਂ ਲਗਾਤਾਰ ਉਹਨਾਂ ਨੂੰ ਇਹ ਕਹਿੰਦਾ ਵਾਂ ਕਿ ਭਾਜੀ ਆਪਾਂ ਕੰਮ ਕਰੀਏ, ਆਪਾਂ ਲੋਕਾਂ ਨੇ ਕਮਿਟਮੈਂਟ ਕੀਤੀ ਆ, ਆਪਾਂ ਇਸ ਚੀਜ਼ 'ਤੇ ਕੰਮ ਕਰੀਏ, ਆਪਾਂ ਆਪਣੇ ਐਨਵਾਇਰਮੈਂਟ 'ਤੇ ਕੰਮ ਕਰੀਏ, ਇਹਦੇ ਤੋਂ ਵੱਧ ਸਾਡੇ ਕੋਲੇ ਤਾਕਤ ਨਹੀਂ ਆ ਸਕਦੀ। ਪਰ ਹਮੇਸ਼ਾ ਹੀ ਇਗਨੋਰ ਕੀਤੀ ਗਈ ਜਾਂਦੀ ਰਹੀ ਲਗਾਤਾਰ ਇਹ ਗੱਲ। ਕਾਰਨ ਮੈਨੂੰ ਨਹੀਂ ਪਤਾ ਵੀ ਕਾਰਨ ਕੀ ਆ ਕਿ ਕਿੰਨਾ ਕਾਰਨਾਂ ਦਾ ਕਰਕੇ ਜਿਹੜਾ ਵਾ ਉਹ ਉਸ ਚੀਜ਼ ਨੂੰ ਇਗਨੋਰ ਕੀਤਾ ਜਾਂਦਾ ਰਿਹਾ। ਕਿਉਂਕਿ ਮੇਰੀ ਇੱਕ ਸਾਫ਼ ਤੇ ਸਪਸ਼ਟ ਗੱਲ ਹੁੰਦੀ ਹੈ ਕਿ ਜਿੱਥੇ ਅੜ ਗਏ, ਜਿੱਥੇ ਖੜ੍ਹ ਗਏ, ਖੜ੍ਹ ਗਏ। ਪਰ ਉਹਨਾਂ ਦੀ ਲਗਾਤਾਰ ਚੁੱਪ, ਕਿਉਂਕਿ ਬੜੀ ਵਾਰੀ ਆਪਾਂ ਕਿਹਾ ਵੀ ਆ ਵੀ ਤੁਸੀਂ ਆਪਾਂ ਡੀ ਸੀ ਸਾਹਿਬ ਦੇ ਨਾਲ ਮੀਟਿੰਗ ਕਰੀਏ, ਆਪਾਂ ਬਹੀਏ, ਆਪਾਂ ਆਪਣੇ ਮਸਲੇ ਹੱਲ ਕਰੀਏ, ਇਹਦੇ ਤੋਂ ਵੱਧ ਪਾਵਰ ਸਾਡੇ ਕੋਲੇ ਨਹੀਂ ਆ ਸਕਦੀ। ਉਹਦੇ ਤੋਂ ਬਾਅਦ ਆਪਾਂ ਜਦੋਂ ਪਤਾ ਲੱਗਦਾ ਵੀ ਨਹੀਂ, ਇਹਨਾਂ ਤਿਲਾਂ ਦੇ ਵਿੱਚ ਤੇਲ ਨਹੀਂ ਹੈਗਾ, ਤੇ ਆਪਾਂ ਸੱਤਾ ਦਾ ਨਿੱਘ ਮਾਣਨ ਦੀ ਥਾਂ ਤੇ ਆਪਾਂ ਪਿੱਛੇ ਹੋ ਗਏ। ਜਦੋਂ ਠੋਕਰ ਮਾਰੀ ਆ ਚੌਧਰ ਨੂੰ, ਤੇ ਉਹਦੇ ਤੋਂ ਬਾਅਦ ਆਬਵੀਅਸਲੀ ਗੱਲ ਆ ਭਾਈ, ਨਤੀਜੇ ਤਾਂ ਭੁਗਤਣੇ ਪੈਣੇ ਆ। ਅੱਜ ਜਿਹੜੀ ਬਿਲਡਿੰਗ ਬਣ ਕੇ ਤਿਆਰ ਹੋਈ ਆ, ਬਹੁਤ ਸਾਰੀਆਂ ਕੋਸ਼ਿਸ਼ਾਂ ਇੱਦਾਂ ਦੀਆਂ ਵੀ ਲੱਗਦੀਆਂ ਰਹੀਆਂ ਕਿ ਬਿਲਡਿੰਗ ਬਣਨੀ ਨਹੀਂ ਚਾਹੀਦੀ। ਖੈਰ ਬਣ ਗਈ, ਅੱਜ ਬਣੀ ਆ। ਜੇ ਬਣੀ ਆ ਤਾਂ ਉਦਘਾਟਨ ਕਰਨ ਲਈ ਸਾਡੇ ਭਰਾ ਆਏ ਨੇ, ਜੀ ਆਇਆਂ ਨੂੰ। ਪਰ ਉਸ ਸਿਹਤ ਕੇਂਦਰ ਦੇ ਵਿੱਚ ਜਿਹੜੇ ਜਾਣ ਵਾਲੇ ਮਰੀਜ਼ ਨੇ, ਉਹਨਾਂ ਦੀ ਗਿਣਤੀ ਜੇ ਘਟਾਉਣੀ ਹੈ ਤੇ ਸਭ ਤੋਂ ਪਹਿਲਾਂ ਸਾਨੂੰ ਆਪਣਾ ਐਨਵਾਇਰਮੈਂਟ ਠੀਕ ਕਰਨਾ ਪਏਗਾ। ਐਨਵਾਇਰਮੈਂਟ ਜੇ ਐਨਵਾਇਰਮੈਂਟ ਸਹੀ ਨਹੀਂ ਹੈਗਾ ਤਾਂ ਫਿਰ ਇਹਨੂੰ ਛੱਡੋ, ਭਾਵੇਂ ਇੱਥੇ ਹਸਪੀਟਲ ਵੀ ਖੋਲ੍ਹ ਲਓ, ਇੱਥੇ ਭਾਵੇਂ ਪਿੰਡ ਦੇ ਵਿੱਚ ਏਮਸ ਲੈ ਆਓ, ਕੁਛ ਨਹੀਂ ਹੋਣਾ। ਖੈਰ ਮਨ ਨਹੀਂ ਕੀਤਾ, ਆਪਾਂ ਨਹੀਂ ਗਏ। ਜਦੋਂ ਮੈਂ ਇਹ ਪੋਸਟ ਪਾਉਣਾ ਆਪਣੇ ਗਰੁੱਪ ਦੇ ਵਿੱਚ, ਆਪਣੇ ਪੰਚਾਇਤ ਵਾਲੇ ਗਰੁੱਪ ਦੇ ਵਿੱਚ ਪਾਉਣਾ, ਤਾਂ ਬਹੁਤ ਸਾਰੇ ਹੋਰ ਵੀ ਮੈਸੇਜ ਆਏ ਵੀ ਜੇ ਤੁਸੀਂ ਨਹੀਂ ਜਾਣਾ ਤੇ ਅਸੀਂ ਵੀ ਨਹੀਂ ਜਾਣਾ। ਅੱਜ ਗੈਦਰਿੰਗ ਵਾਕਿਆ ਬਹੁਤ ਘੱਟ ਗੈਦਰਿੰਗ ਸੀ ਉੱਥੇ, ਲੋਕ ਭਰੇ ਪੀਤੇ ਨੇ, ਜਿੰਨੇ ਕੁ ਪਹੁੰਚੇ ਵੀ ਆ ਉੱਥੇ, ਉਹ ਹੋ ਸਕਦਾ ਕੋਈ ਮਜਬੂਰੀ ਦੇ ਵਾਸਤੇ ਜਿਹੜਾ ਉੱਥੇ ਪਹੁੰਚੇ ਹੋਣ, ਕਿਉਂਕਿ ਲੋਕਾਂ ਨੂੰ ਸੱਚ ਦਿਖਦਾ। ਮੈਂ ਇਕੱਲਾ ਨਹੀਂ ਪੀੜਤ, ਅਸੀਂ ਸਾਰੇ ਹੀ ਪੀੜਤ ਹਾਂ। ਖੈਰ ਮੈਨੂੰ ਇਹ ਵੀ ਪਤਾ ਲੱਗਾ ਕਿ ਉਸ ਤੋਂ ਬਾਅਦ ਆ ਸਰਪੰਚ ਸਾਹਿਬ ਦੇ ਘਰੇ ਮੀਟਿੰਗ ਹੁੰਦੀ ਆ। ਉਸ ਮੀਟਿੰਗ ਦੇ ਵਿੱਚ ਜਿਹੜਾ ਵਾ ਸਾਡੇ ਇਲਾਕੇ ਦੇ ਜਿਹੜੇ ਮੋਹਤਬਰ ਆ, ਸਾਡੇ ਇਲਾਕੇ ਦੇ ਸਤਿਕਾਰਯੋਗ ਸਰਪੰਚ ਸਾਹਿਬਾਨ ਆ, ਉਹ ਇਸ ਮਸਲੇ ਨੂੰ ਬਹੁਤ ਵੱਡੇ ਪੱਧਰ ਤੇ ਉਭਾਰਦੇ ਵੀ ਨੇ। ਪਿੰਡ ਬੁੱਟਰ ਸਿਵੀਆ ਦੇ ਸਰਪੰਚ ਸਰਦਾਰ ਪ੍ਰਗਟ ਸਿੰਘ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਮੁੱਦੇ ਨੂੰ ਅੱਜ ਬੜੇ ਵੱਡੇ ਪੱਧਰ ਤੇ ਜਿਹੜਾ ਵਾ ਉਸ ਬੰਦ ਕਮਰਾ ਮੀਟਿੰਗ ਦੇ ਵਿੱਚ ਜਿਹੜਾ ਉਹ ਚੁੱਕਿਆ। ਉਹਦੇ ਤੋਂ ਅਲੱਗ ਸਾਡੇ ਪਿੰਡ ਦੇ ਜਿੰਨੇ ਵੀ ਨੁਮਾਇੰਦੇ ਨੇ, ਸਾਡੇ ਪਿੰਡ ਦੇ ਜਿੰਨੇ ਵੀ ਸੂਝਵਾਨ ਸੱਜਣ ਨੇ, ਉਹਨਾਂ ਨੇ ਵੀ ਇਸ ਮਸਲੇ ਦੇ ਉੱਤੇ ਜਿਹੜਾ ਵਾ ਬਹੁਤ ਖੁੱਲ੍ਹ ਕੇ ਜਿਹੜਾ ਉਹ ਮੰਤਰੀ ਸਾਹਿਬ ਦੇ ਸਾਹਮਣੇ ਰੱਖਿਆ ਕਿ ਮੰਤਰੀ ਸਾਹਿਬ ਅਸੀਂ ਤਾਂ ਹੁਣ ਮਰ ਮਰਨ ਹੀ ਵਾਲੇ ਜੇ, ਅਸੀਂ ਤਾਂ ਮਤਲਬ ਸਵਾਹ, ਹਵਾ, ਪਾਣੀ, ਬੁਰੇ ਹਾਲਤ ਜਿਹੜੇ ਆ ਉਹ ਹੋਏ ਆ। ਸਰਦਾਰ ਪ੍ਰਗਟ ਸਿੰਘ ਦੇ ਵੱਲੋਂ ਜਿਹੜਾ ਉੱਥੇ ਜਿਹੜਾ ਆਪਣੀ ਗੱਲ ਨੂੰ ਬੜੇ ਵਧੀਆ ਤਰੀਕੇ ਨਾਲ ਰੱਖਿਆ ਵੀ ਗਿਆ ਤੇ ਫਿਰ ਡੀਸੀ ਸਾਹਿਬ ਦੇ ਨਾਲ ਮੌਕੇ ਦੇ ਉੱਤੇ ਜਿਹੜਾ ਉਹ ਡੀਸੀ ਸਾਹਿਬ ਦੇ ਨਾਲ ਮੰਤਰੀ ਸਾਹਿਬ ਦੇ ਵੱਲੋਂ ਗੱਲ ਕੀਤੀ ਵੀ ਜਾਂਦੀ ਹੈ।
ਖੈਰ, ਅੱਜ ਜੇ ਮੇਰੇ ਉੱਥੇ ਨਾ ਜਾਣ ਦਾ ਕਰਕੇ ਜੇ ਨਾ ਕੁਛ ਹੋਇਆ ਤਾਂ ਮੈਨੂੰ ਇਸ ਚੀਜ਼ ਦੇ ਉੱਤੇ ਮਾਣ ਆ ਕਿ ਮੇਰੇ ਘਰ ਦੇ ਵਿੱਚ ਜੇਕਰ ਪ੍ਰੋਗਰਾਮ ਹੋਇਆ ਤੇ ਜੇ ਮੈਂ ਉੱਥੇ ਨਹੀਂ ਗਿਆ, ਮੇਰੇ ਘਰ ਦਾ ਮਹੂਰਤ ਹੋ ਰਿਹਾ ਤੇ ਮੈਂ ਨਹੀਂ ਗਿਆ, ਜਾਂ ਮੇਰੇ ਪਿੰਡ ਦੀ ਬਿਲਡਿੰਗ ਜਿਹੜੀ ਵਾ ਸਿਹਤ ਕੇਂਦਰ ਦੀ ਬਿਲਡਿੰਗ ਬਣੀ ਆ ਤੇ ਉੱਥੇ ਮੇਰੇ ਕੋਲ ਜੇ ਉਹਦੇ ਸ਼ੁਭ ਆਰੰਭ ਤੇ ਮੈਂ ਨਹੀਂ ਗਿਆ, ਤੇ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਮੇਰੇ ਇਲਾਕੇ ਦੇ ਮੋਤਬਰਾਂ ਨੇ ਅੱਜ ਉਸ ਮੁੱਦੇ ਨੂੰ ਚੁੱਕਿਆ ਵੀ। ਖੈਰ, ਜੇ ਦੇਖਿਆ ਜਾਵੇ ਤਾਂ ਸਭ ਤੋਂ ਵੱਧ ਪਿਆਰ ਜਿਹੜਾ ਸਾਡਾ ਆਪਸ ਦੇ ਵਿੱਚ ਸੀ, ਪਰ ਜੇ ਆਪਾਂ ਪਿੱਛੇ ਹੋਏ ਹਾਂ ਤਾਂ ਸਿਰਫ ਇੱਕੋ ਚੀਜ਼ ਦਾ ਕਰਕੇ ਆਏ ਹਾਂ ਵੀ ਆਪਣੇ ਐਨਵਾਇਰਮੈਂਟ ਦੇ ਲਈ। ਸਭ ਤੋਂ ਪਹਿਲਾਂ ਜਿਹੜਾ ਉਹ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਕਿਉਂਕਿ ਜੇਕਰ ਪਾਣੀ ਰਹੇਗਾ, ਹਵਾ ਰਹੇਗੀ, ਜੇ ਧਰਤੀ ਰਹੇਗੀ ਤੇ ਅਸੀਂ ਵੀ ਸਿਆਸਤ ਕਰ ਲਾਂਗੇ। ਅਸੀਂ ਪੰਚ ਸਰਪੰਚ ਵੀ ਟੌਰ ਦੇ ਨਾਲ ਤਾਂ ਹੀ ਆ ਜੇਕਰ ਸਾਡੇ ਲੋਕ ਜਿਹੜੇ ਆ ਉਹ ਸੁਖੀ ਨੇ। ਜੇਕਰ ਸਾਡੇ ਲੋਕ ਹੀ ਜਿਹੜੇ ਆ ਉਹ ਬਿਮਾਰ ਹੋ ਗਏ, ਲੋਕ ਹੀ ਕੈਂਸਰ ਦੇ ਨਾਲ ਪੀੜਤ ਹੋ ਗਏ, ਲੋਕ ਹੀ ਅੱਖਾਂ ਚੋਂ ਸੁਆਹ ਕੱਢਦੇ ਰਹੇ, ਪਸ਼ੂ ਪੰਛੀ ਹਰ ਜਨ ਜੀਵਨ ਜੇਕਰ ਪ੍ਰਭਾਵਿਤ ਹੀ ਹੁੰਦਾ ਰਿਹਾ ਤੇ ਫਿਰ ਸਾਡੇ ਮੋਤਬਰ ਬਣਨ ਦਾ ਵੀ ਕੋਈ ਫਾਇਦਾ ਨਹੀਂ। ਖੈਰ, ਪਰਮਾਤਮਾ ਕਰੇ ਕਿ ਅਸੀਂ ਵੀ ਸਾਫ਼ ਪਾਣੀ ਤੇ ਸਾਫ਼ ਹਵਾ ਦੇ ਹੱਕਦਾਰ ਬਣੀਏ, ਸਾਫ਼ ਰਾਹਾਂ ਦੇ ਹੱਕਦਾਰ ਬਣੀਏ। ਖੈਰ, ਅੱਜ ਮਨ ਨਹੀਂ ਕੀਤਾ ਉੱਥੇ ਜਾਣ ਨੂੰ। ਜਮੀਲ ਨੇ ਕਿਹਾ ਵੀ ਨਹੀਂ ਜਾਣਾ, ਨਹੀਂ ਗਏ। ਘਰ ਦੇ ਵਿੱਚ ਖੁਸ਼ੀ ਸੀ। ਸੋ ਵਧਾਈਆਂ ਸਾਰਿਆਂ ਨੂੰ, ਸਮੂਹ ਪਿੰਡ ਨਿਵਾਸੀਆਂ ਨੂੰ ਬਿਲਡਿੰਗ ਦੀਆਂ ਵਧਾਈਆਂ, ਡਾਕਟਰ ਸਾਹਿਬਾਨ ਨੂੰ, ਜਿੰਨੇ ਵੀ ਮੈਡੀਕਲ ਟੀਮ ਆ ਸਾਰਿਆਂ ਨੂੰ ਵਧਾਈਆਂ, ਮਜ਼ਦੂਰ ਮਿਸਤਰੀ ਭਰਾ ਜਿੰਨੇ ਵੀ ਜਿਨ੍ਹਾਂ ਜਿਨ੍ਹਾਂ ਦਾ ਉੱਥੇ ਪਸੀਨਾ ਡੁੱਲਿਆ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਕਿ ਸਿਆਸਤਦਾਨਾਂ ਨੂੰ ਸੁਮੱਤ ਆਵੇ, ਇਹ ਵੀ ਸਾਡੇ ਹਵਾ ਤੇ ਪਾਣੀ ਦੀ ਗੱਲ ਕਰ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।